ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਕਈ ਦਿਨਾਂ ਚੋਂ ਮਨ 'ਚ ਆ ਰਿਹਾ ਸੀ ਕਿ ਕਬੀਰ ਜੀ ਦੇ ਸ਼ਲੋਕ ਦੀ ਸਾਂਝ ਪਾਈਏ। ਅੱਜ ਕੁਦਰਤੀ ਤੌਰ ਤੇ ਜੋ ਸਹਿਜ ਪਾਠ ਚੱਲ ਰਹੇ ਨੇ ਸੰਗਤ ਦੇ ਵਿੱਚ, ਉਹਦੇ ਵਿੱਚ ਕਬੀਰ ਜੀ ਦੇ ਸ਼ਲੋਕ ਆ ਗਏ। ਤਾਂ ਅੱਜ ਆਪਾਂ ਕਬੀਰ ਜੀ ਦੇ ਇੱਕ ਸ਼ਲੋਕ ਦੀ ਸਾਂਝ ਪਾ ਰਹੇ ਹਾਂ। ਬਹੁਤ ਹੀ ਪਿਆਰਾ ਸ਼ਲੋਕ ਹੈ, Guru Granth Sahib ji ਦੇ ਅੰਗ 1368 ਤੇ ਸਵਾਇਮਾਨ ਹੈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭਗਤ ਜੀ ਕਹਿ ਰਹੇ ਨੇ, ਕਬੀਰ ਪਾਪੀ ਭਗਤ ਨ ਭਾਵਈ, ਹਰ ਪੂਜਾ ਨਾ ਸੁਹਾਏ। ਮਾਖੀ ਚੰਦਨ ਪਰਹਰੈ, ਜਹ ਬਿਗੰਧ ਤਹ ਜਾਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭਗਤ ਜੀ ਕਹਿੰਦੇ ਵੀ ਜਿਹੜੀ ਮੱਖੀ ਹੁੰਦੀ ਆ, ਉਹਨੂੰ ਚੰਦਨ ਤੇ ਨਹੀਂ ਜਾਂਦੀ, ਉਹਨੂੰ ਚੰਦਨ ਦੀ ਖੁਸ਼ਬੂ ਨਹੀਂ ਪਿਆਰੀ ਲੱਗਦੀ। ਜਿੱਥੇ ਕੋਈ ਦੁਰਗੰਧ ਹੁੰਦੀ ਆ, ਮਾੜੀ ਚੀਜ਼ ਹੁੰਦੀ ਆ, ਮੱਖੀ ਉੱਥੇ ਜਾ ਕੇ ਬੈਠਦੀ ਆ। ਫਿਰ ਕਹਿੰਦੇ ਜਿਹੜੇ ਹੈਗੇ ਨੇ ਮਨਮੁਖ ਜੀਵ, ਉਹਨਾਂ ਨੂੰ ਇੱਕ ਤਰ੍ਹਾਂ ਪਾਪੀ ਕਿਹਾ ਗਿਆ। ਕਹਿੰਦੇ ਉਹਨਾਂ ਨੂੰ ਵੀ ਪਰਮੇਸ਼ਰ ਦੀ ਭਗਤੀ ਨਹੀਂ ਪਿਆਰੀ ਲੱਗਦੀ, ਉਹਨਾਂ ਨੂੰ ਪਰਮੇਸ਼ਰ ਦੀ ਭਗਤੀ ਸੋਹਣੀ ਨਹੀਂ ਲੱਗਦੀ ਹੈਗੀ, ਪੂਜਾ ਕਰਨੀ ਚੰਗੀ ਨਹੀਂ ਲੱਗਦੀ ਹੈ। ਅੱਜ ਕੱਲ੍ਹ ਵੀ ਬਹੁਤ ਜਗ੍ਹਾ 'ਤੇ ਦੇਖਣ 'ਚ ਆਉਂਦਾ ਕਿ ਕਈ ਦਫਾ ਇਸ ਤਰ੍ਹਾਂ ਦਾ ਪ੍ਰਚਾਰ ਹੋ ਰਿਹਾ ਹੁੰਦਾ ਜਿਹਦੇ ਵਿੱਚ ਨਾਮ ਜਪਣ ਬਾਰੇ ਜਾਂ ਪਾਠ ਕਰਨ ਬਾਰੇ, Guru Granth Sahib ji ਦੇ ਲੜ ਲੱਗਣ ਬਾਰੇ ਕੋਈ ਪ੍ਰਚਾਰ ਨਹੀਂ ਹੁੰਦਾ। ਸਿਰਫ ਅਲੱਗ ਤਰ੍ਹਾਂ ਧਿਆਨ ਦੀ, ਵਿਚਾਰ ਦੀ ਗੱਲ ਕੀਤੀ ਜਾਂਦੀ ਆ। ਸੰਗਤ ਜੀ, Guru Granth Sahib ji ਦੇ ਲੜ ਲੱਗਣ ਤੋਂ ਬਿਨਾਂ ਅਸੀਂ ਪਰਮੇਸ਼ਰ ਨੂੰ ਪਾ ਨਹੀਂ ਸਕਦੇ। ਗੁਰੂ ਦੀ ਬਾਣੀ ਸਾਨੂੰ ਦੱਸਦੀ ਆ ਕਿ ਯੁੱਗ ਚਾਹੇ ਕੋਈ ਵੀ ਰਿਹਾ ਹੋਏ, ਪਰਮੇਸ਼ਰ ਨੂੰ ਮਿਲਾਉਣ ਲਈ ਵਿਚੋਲਾ ਗੁਰੂ ਹੀ ਹੈ। ਸਾਨੂੰ Guru Granth Sahib ji ਦਾ ਹੀ ਸਹਾਰਾ ਚਾਹੀਦਾ, Guru Granth Sahib ji ਦਾ ਹੀ ਆਸਰਾ ਚਾਹੀਦਾ। Guru Granth Sahib ji ਦੇ ਅਸੀਂ ਲੜ ਲੱਗਣਾ ਜੇ ਅਸੀਂ ਪਰਮੇਸ਼ਰ ਨੂੰ ਪਾਉਣਾ ਚਾਹੁੰਦੇ ਹਾਂ, ਪਰਮੇਸ਼ਰ ਤੱਕ ਪਹੁੰਚਣਾ ਚਾਹੁੰਦੇ ਹਾਂ। ਵਾਹ ਵਾਹ ਬਾਣੀ ਨਿਰੰਕਾਰ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਸ ਤਰ੍ਹਾਂ ਹੀ ਭਗਤ ਜੀ ਕਹਿ ਰਹੇ ਨੇ ਨਾ ਕਿ ਕਬੀਰ ਪਾਪੀ ਭਗਤ ਨਾ ਭਾਵਈ, ਜਿਹੜੇ ਪਾਪੀ ਹਿਰਦਾ ਨਾ, ਉਹਨਾਂ ਨੂੰ ਪਰਮੇਸ਼ਰ ਦੀ ਭਗਤੀ ਪਿਆਰੀ ਨਹੀਂ ਲੱਗਦੀ, ਚੰਗੀ ਨਹੀਂ ਲੱਗਦੀ। ਮੱਖੀ ਦੀ ਤਰ੍ਹਾਂ, ਜੋ ਮੱਖੀ ਹੈ ਗੰਧ ਨੂੰ ਪਸੰਦ ਕਰਦੀ ਹੈ ਚੰਦਨ ਨੂੰ ਛੱਡ ਕੇ। ਤੇ ਬਹੁਤ ਦਫਾ ਦੇਖਿਆ ਗਿਆ ਹੈ ਕਿ ਕਹਿੰਦੇ ਸੁਣਿਆ ਗਿਆ ਹੈ ਕਿ ਵਾਹਿਗੁਰੂ ਜਾਪ ਕਿਉਂ ਕਰਨਾ ਹੈ। ਪੂਰੇ Guru Granth Sahib ji ਦੇ ਵਿੱਚ ਸਾਨੂੰ ਨਾਮ ਜਪਣ ਦੀ ਸਿੱਖਿਆ ਹੈ, ਉਪਦੇਸ਼ ਹੈ। ਫਿਰ ਅਸੀਂ ਇਹ ਗੱਲ ਕਿੱਥੋਂ ਲੈ ਆਉਂਦੇ ਹਾਂ ਕਿ ਵਾਹਿਗੁਰੂ ਦਾ ਜਾਪ ਨਹੀਂ ਕਰਨਾ? ਰਸਨਾ ਜਪਤੀ ਤੂਹੀ ਤੂਹੀ, ਬਿਨ ਹਰ ਭਗਤ ਨਹੀਂ ਛੁਟਕਾਰਾ। ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ। ਅਸੀਂ ਕਿਸ ਤਰ੍ਹਾਂ ਬਾਣੀ ਤੋਂ ਮਤਲਬ ਕਹਿ ਸਕਦੇ ਹਾਂ, ਇਨਕਾਰੀ ਹੋ ਸਕਦੇ ਹਾਂ ਕਿ ਬਾਣੀ ਸਾਨੂੰ ਇਹ ਕਹਿ ਰਹੀ ਹੈ ਤੇ ਪ੍ਰਚਾਰਕ ਕੁਛ ਹੋਰ ਕਹਿ ਰਹੇ ਨੇ। ਨਹੀਂ, ਅਸੀਂ ਗੁਰੂ ਦੇ ਲੜ ਲੱਗਣਾ। Guru Granth Sahib ji ਸਾਨੂੰ ਸੇਧ ਬਖਸ਼ ਰਹੇ ਨੇ, ਇਹਨਾਂ ਰਾਹੀਂ ਹੀ ਸਾਡਾ ਮਿਲਾਪ ਪਰਮੇਸ਼ਰ ਨਾਲ ਸੰਭਵ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।